ਸਾਰੇ ਘਰ ਕੱਢਣੇ ਆ। ਬਾਬਾ ਵੋਟਾਂ ਸਾਨੂੰ ਪਾਈ, ਚਿੜੇ ਤੇ ਮੋਹਰਾਂ ਲਾਉਣੀਆਂ ਐਤਕੀ।
ਤੁਸੀਂ ਤਸਤ ਪੋਸਤ ਤਾਂ ਛੱਡੋ, ਤੁਹਾਡੇ ਘਰਾਂ 'ਚ ਵੀ ਏਸੀ ਲਵਾ ਕੇ ਦੇਵਾਂਗੇ ਅਸੀਂ।
ਪਾ ਲੜਨੀ ਆ ਸਰਪੰਚੀ ਹੁਣ ਤੇ ਜਿਤਾਉਣਾ ਮੈਨੂੰ।
ਉਹ ਪੀਲਾ ਪਾਣੀ, ਉਹ ਖਾਲਾ ਇਹਨੂੰ ਨਿੰਮ ਨੂੰ, ਉਹ ਮਾੜਾ ਮੋਟਾ ਤਗੜਾ ਹੋ ਜਾ ਕੰਜਰਾ, ਆਉਂਦੇ ਸਿਆਲ ਨੂੰ ਤੈਨੂੰ ਵੱਢ ਕੇ ਚਾਰ ਧਰਨਾ ਮੈਂ ਤੇਰਾ। ਬੜਾ ਤੇਰੇ ਨਾਲ ਪਿਆਰ ਮੋਹ ਆ, ਪਰ ਚੱਲ ਜਾਣਾ ਤਾਂ ਮੇਰੇ ਢਿੱਡ 'ਚ ਹੀ ਆ ਤੂੰ। ਆ ਖਾਲਾ ਹੁਣ, ਉਹ ਖਾਲਾ ਕਰਦੇ ਆ ਇਹਦੇ ਨਾਲ ਗੱਲ, ਲਾਉਣੇ ਆ ਕੋਈ ਇਹਨੂੰ ਉਂਗਲ ਅਗਲ ਹੈ। ਲੈ ਖਾਲਾ ਭੈਣ ਦਾ ਯਾਰਾ ਖਾਲਾ। ਉਹ ਕਿਵੇਂ ਆ ਰਾਜੂ? ਉਹ ਕਿਵੇਂ ਆ ਰਾਜੂ?
ਉਹ ਚੱਲ ਠੀਕ ਆ ਰਣਜੀਤ, ਕਿਵੇਂ ਆ?
ਠੀਕ ਆ ਠੀਕ ਆ। ਕਿੱਧਰ ਨੂੰ?
ਕਿਵੇਂ ਬੱਕਰਾ ਪਾਲੀ ਬੈਠਾ?
ਬੱਕਰਾ ਆਉਂਦੇ ਸਿਆਲ ਨੂੰ ਧਰਨਾ, ਇਹਦਾ ਅਚਾਰ ਪਾਉਣਾ ਆਪਾਂ।
ਠੀਕ ਆ, ਬਾ ਆ ਗਈ ਠੰਡ।
ਹੋਰ ਹੋਰ ਬਈ ਆ ਜਾ, ਤੈਨੂੰ ਸੁਣਾਉਣਾ ਕੋਈ ਗੱਲ ਪਿਆਰ ਦੀ।
ਹੋਰ ਕਾਇਮ ਆ? ਹਾਂ ਬਹਿ ਗਿਆ।
ਹੋ ਠੀਕ ਆ?
ਹਾਂ ਹਾਂ ਠੀਕ ਆ, ਵਧੀਆ।
ਕਿੱਧਰ ਨੂੰ ਦੁਪਹਿਰੇ?
ਉਹ ਮੈਂ ਬਸ ਇੱਥੋਂ ਤਾਸ ਵਾਲਿਆਂ ਕੋਲ ਖੇਡ ਕੇ ਆਇਆ ਸੀ ਤਾਸ।
ਅੱਛਾ ਅੱਛਾ, ਤੇ ਬੱਕਰਾ ਕਿਵੇਂ ਦੱਸ?
ਬੱਕਰਾ ਤੇਰਾ ਜਮਾਂ ਸਿਰਾ।
ਸਿਰਾ ਨਾ ਸਿਆਲ ਨੂੰ ਚਾਰ ਪਾ ਲਾਂਗੇ,
ਹਾਂ ਪੂਰਾ ਬੜਾ ਸਵਾਦ ਬਣਦਾ ਚਾਰ।
ਤਕੜੇ ਹੋ ਜਾਂਗੇ ਤਕੜੇ।
ਠੀਕ ਆ, ਕੋਈ ਨੀ, ਜੇ ਮੇਰੀ ਲੋੜ ਪਈ ਤਾਂ ਨਾਲ ਪਵਾ ਦੂੰ ਮੈਂ ਤੇਰੇ।
ਹੈ ਨਹੀਂ ਪਾ ਤਾਂ ਮੈਂ ਆਪੇ ਲਾਉਂ, ਉਹ ਲੈ ਜੀ ਤੂੰ ਕੌਲੀ ਕੇ ਲੈ ਕੇ ਜਾਣੀ ਤਾਂ ਤੈਨੂੰ ਨਾ ਹੈ ਨਹੀਂ, ਪਰ ਦੱਸੀ ਨਾ ਕਿਸੇ ਨੂੰ।
ਅੱਛਾ ਕੋਈ ਗੱਲ ਨਹੀਂ, ਨਹੀਂ ਦੱਸਦਾ।
ਇੱਕ ਦਿਨ ਗੱਲ ਦੱਸਣੀ ਆ।
ਹਾਂ ਦੱਸ।
ਆ ਦੂਰੋਂ ਤੁਰਿਆ ਆਉਂਦਾ ਸੀ ਤੂੰ, ਮੈਨੂੰ ਤਾਂ ਐਂ ਲੱਗਿਆ ਸਰਪੰਚ ਤੁਰਿਆ ਆਉਂਦਾ ਕੋਈ।
ਹਾਂ
ਟੌਰੀ ਬੋਲੀ ਐ ਭੈਣ ਤੇਰੀ ਤਾਂ ਯਾਰ।
ਉਹ ਮੈਂ ਸਰਪੰਚ, ਮੈਂ ਭਾਵੇਂ ਸਰਪੰਚ ਕਿਵੇਂ?
ਸਰਪੰਚ ਉਹ ਸਰਪੰਚੀ ਦੀਆਂ ਚੋਣਾਂ ਤੈਨੂੰ ਨਹੀਂ ਪਤਾ?
ਹਾਂ ਸਰਪੰਚ,
ਉਹ ਮੈਨੂੰ ਤਾਂ ਹਰੇਕ ਬੰਦਾ ਸਰਪੰਚ ਲੱਗਦਾ, ਪਰ ਤੇਰੀ ਟੌਰ ਅਲੱਗ ਹੀ ਲੱਗਦੀ ਸੀ ਮੈਨੂੰ।
ਉਹ ਸਰਪੰਚ ਹੀ ਵੱਡੇ ਬੰਦਿਆਂ ਦਾ, ਤਕੜੇ ਬੰਦਿਆਂ ਦਾ ਕੰਮ ਆ।
ਓਏ ਅੱਜ ਕੱਲ ਤਾਂ ਕੋਈ ਮਰਜ਼ੀ ਉੱਠ ਪਏ, ਅੱਜ ਕੱਲ ਤਾਂ ਕੋਈ ਮਰਜ਼ੀ ਉੱਠ ਪਏ। ਮੈਂ ਤਾਂ ਇਹ ਕਹਿਣਾ ਰਾਜੂ ਤੂੰ ਉੱਠ ਪਾ ਸਰਪੰਚੀ ਚ, ਉਹ ਉਹ ਤੇਰੇ ਨਾਲ ਖੜਾ ਮੈਂ।
ਹਾਂ ਉਹ ਨਾ ਭਰਾਵਾ ਬਚਾ ਨਾਲ ਖੜਾ, ਮਗਰੋਂ ਕੋਈ ਨਹੀਂ ਪੁੱਛਦਾ।
ਉਹ ਕੋਈ ਕਿਉਂ ਨਹੀਂ ਪੁੱਛਦਾ, ਬੜਾ ਸੋਹਣਾ ਲੱਗਾ ਇਹ ਕੰਜਰਾ, ਸੌਂ ਲੱਗੇ ਬੜਾ ਸੋਹਣਾ ਲੱਗੀ ਜਾਂਦਾ।
ਉਹ
ਮੈਨੂੰ ਤਾਂ ਐਂ ਲੱਗਿਆ ਸਰਪੰਚ ਤੁਰਿਆ ਆਉਂਦਾ, ਤੇ ਪਿੱਛੇ ਮੈਨੂੰ ਐਂ ਲੱਗਿਆ ਤੇਰੇ ਭੀੜ ਤੁਰੀ ਆਉਂਦੀ ਐ, ਐਂ ਕਰਦੇ ਆਉਣੇ ਰਾਜੂ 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 ਰਾਜੂ। ਮੈਨੂੰ ਤਾਂ ਹੋਰ ਮੈਨੂੰ ਤਾਂ ਐਂ ਲੱਗਦਾ ਸੀ ਤੂੰ ਐ, ਲੋਕ ਐਂ ਕਹੀ ਜਾਂਦੇ ਪਿੱਛੇ।
ਸੱਚੀ ਯਾਰ? ਉਹ ਨਾ ਭਰਾਵਾ, ਮੇਰੀਆਂ ਦੋ ਕਿੱਲੀਆਂ ਤੂੰ ਵਿਕਾ ਦੇਗਾ, ਕਿਉਂ ਮੈਨੂੰ ਉਂਗਲ ਲਾਉਣਾ?
ਉਹ ਲੈ ਮੰਨਦਾ ਨਹੀਂ ਤੂੰ ਹੁਣ ਮੇਰੀ ਗੱਲ ਸੁਣ, ਸਰਪੰਚ ਜੀ ਪੈਸਾ ਬੜਾ ਕੰਜਰਾ, ਸੌਂ ਲੱਗੇ ਗਰਾਂਟਾਂ ਬੜੀਆਂ ਆਉਂਦੀਆਂ ਤੇ ਜਿੰਨੀਆਂ ਮਰਜ਼ੀ ਖਾ ਲਈ।
ਹਾਂ
ਸਰਪੰਚੀ ਚ ਉੱਠ ਵਾ, ਚੰਗਾ ਰਹੇਗਾ।
ਠੀਕ ਆ,
ਭਾਬੀ ਨੂੰ ਮਨਾ ਲਾ,
ਉਹਨੇ ਮੰਨਣਾ ਹੀ ਨਹੀਂ ਭਰਾਵਾ, ਉਹ ਤਾਂ ਅੱਗੇ ਚਾਰੇ ਚੱਕ ਕੇ ਪੈਂਦੀ ਆ।
ਉਹ ਮੰਨ ਜੂਗੀ ਉਹਨੂੰ।
ਉਹ ਮੰਨ,
ਚਾਰੇ ਚਾਰੇ ਚੱਕ ਕੇ ਪੈਂਦੇ, ਤੂੰ ਕੰਮ ਨਹੀਂ ਕਰਦਾ ਬਈ। ਤੂੰ ਸਰਪੰਚੀ ਚ ਉੱਠ, ਗਰਾਂਟਾਂ ਇਕੱਠੀਆਂ ਕਰ ਤੇ ਕੋਠੀ ਬੰਗਲਾ ਖੜਾ ਕਰ, ਵੇਖੀ ਪੈਸਾ ਬਣਦਾ। ਮੇਰੀ ਮੰਨੇ ਤਾਂ ਗੱਲ, ਤੂੰ ਸਰਪੰਚੀ ਉੱਠ ਪਾ, ਚੰਗਾ ਰਹੇਗਾ।
ਸਰਪੰਚੀ ਵਾਲਾ ਕੰਮ ਤਾਂ ਯਾਰ ਰਿਸਕੀ ਆ।
ਉਹ ਰਿਸਕ ਹੀ ਨਹੀਂ, ਦੂਰੋਂ ਮੈਨੂੰ ਤੂੰ ਸਰਪੰਚ ਲੱਗਦਾ ਸੀ ਯਾਰ। ਮੰਨ ਲਾ ਮੇਰੀ ਗੱਲ, ਮੈਂ ਤੇਰੇ ਨਾਲ ਤੁਰੂੰ ਯਾਰ, ਮੈਂ ਤੇਰੇ ਨਾਲ ਖੜਾ, ਤੈਨੂੰ ਟੈਨਸ਼ਨ ਕਾਹਦੀ ਲੋੜ ਹੈ? ਪੈਸੇ ਚਾਹੀਦੇ ਮੇਰੇ ਤੋਂ ਲੈ ਲਾ, ਚਾਹੀਦਾ ਪੈਸਾ?
ਉਹ ਪੈਸਿਆਂ ਦੀ ਤਾਂ ਕੋਈ ਨਹੀਂ ਗੱਲ, ਪਰ ਭੈਣ ਦਾ ਘਰ ਵਾਲੀ ਨੂੰ ਘਰ ਵਾਲੀ ਨੂੰ ਕਿਵੇਂ ਮਨਾਊ?
ਉਹ ਤੈਨੂੰ ਦੋ ਕਿੱਲੇ ਆਉਂਦੀ ਆ, ਦੋ ਕਿੱਲੇ ਵੇਚ ਕੇ ਜੇ ਤੂੰ ਸਰਪੰਚੀ ਲੜਦਾ
ਉਹਨੇ ਨਹੀਂ ਮੰਨਣਾ।
ਘਰ। ਓਏ ਅੱਜ ਕੱਲ ਤਾਂ ਹਰੇਕ ਬੰਦਾ ਸਰਪੰਚ ਬਣ ਜਾਂਦਾ, ਬਣ ਜਾ ਸਰਪੰਚ, ਚੰਗਾ ਰਹੇਗਾ। ਚੋਣ ਚੋਣ ਨਿਸ਼ਾਨ ਵੀ ਤੇਰੇ ਵਾਸਤੇ ਸੋਚਿਆ ਹੋਇਆ ਮੈਂ, ਚੋਣ ਨਿਸ਼ਾਨ ਚਿੜਾ।
ਕਿਹੜਾ?
ਚਿੜਾ ਨਿਸ਼ਾਨ ਬੜਾ ਮਸ਼ਹੂਰ ਆ, ਮੇਰੇ ਸੁਪਨੇ 'ਚ ਆਇਆ ਸੀ। ਮੈਂ ਸੁੱਤਾ ਸੀ ਨਾ ਤੇ ਮੈਨੂੰ ਐ ਲੱਗੀ ਜਾਵੇ ਚੋਣ ਨਿਸ਼ਾਨ ਚਿੜਾ, ਚੋਣ ਨਿਸ਼ਾਨ ਚਿੜਾ, ਬੁੜਕ ਕੇ ਵੱਜਿਆ।
ਹਾਂ।
ਤਾਂ ਤੈਨੂੰ ਕਿਹਾ ਵੀ ਚੋਣ ਨਿਸ਼ਾਨ ਚਿੜਾ ਧਰ ਲਾ ਤੇਰੇ ਇਹਦਾ ਨਾਂ ਸਰਪੰਚੀ ਦਾ, ਵੇਖੀ ਤੂੰ ਜਿੱਤੇਗਾ। ਜਾਵੜਾ ਭਾਬੀ ਨੂੰ ਮਨਾ ਲਾ, ਮੰਨ ਲਾ ਮੇਰੀ ਗੱਲ, ਜਾਵੜਾ ਰਹਿਣ ਦੇ, ਤਾਸ ਤੂਸ ਨੂੰ ਤਾਸ ਰਹਿਣ ਦੇ।
ਵੇਣਾ ਵੇਣਾ ਮੈਂ ਮਨਾ ਕੇ ਵੇਖ। ਉਹ ਗੱਲ ਤੇਰੀ ਸਕੀਮ ਤਾਂ ਤੇਰੀ ਠੀਕ ਆ ਯਾਰ, ਹਨਾ?
ਵੋਟ ਤੈਨੂੰ ਬਹੁਤ ਪਊਗੀ, ਵੋਟ ਤੈਨੂੰ ਬਹੁਤ ਪਊਗੀ। ਹਾਂ
ਇੱਕ ਗੱਲ ਤਾਂ ਤੇਰੀ ਘੈਂਟ ਆ।
ਹਾਂ
ਵੇਣਾ ਮੈਂ ਮਨਾ ਕੇ, ਜੇ ਮੰਨ ਗਈ ਨਾ ਫਿਰ ਤੈਨੂੰ ਦੱਸਦਾ।
ਹਾਂ, ਠੀਕ ਆ, ਚੰਗਾ, ਠੀਕ ਆ, ਠੀਕ ਆ, ਚੰਗਾ।
ਠੀਕ ਆ? ਹਾਂ, ਚੰਗਾ।
ਲੈ ਇੱਕ ਨੂੰ ਤਾਂ ਲਾਤੀ ਉਂਗਲ, ਐਂਦੇ ਯਾਰ ਨੂੰ ਵੇਖੀ ਦੋ ਕਿੱਲੇ ਆਉਂਦੀ ਆ, ਉਹ ਵੀ ਚੱਕ ਦੂ, ਵੇਖੀ ਚੱਲੀ। ਬਾਲਾ ਲਾਈ ਲੱਗਾ ਓਏ, ਮਿੰਟ 'ਚ ਪਿੱਛੇ ਲੱਗ ਜੂ। ਹੈਂ, ਚੱਲ ਆਪਾਂ ਤਾਂ ਬੱਕਰੇ ਨੂੰ ਪਾਉਣੇ ਪਾਣੀ ਪੂਣੀ। ਆ ਖਾਲਾ, ਉਹ ਖਾਲਾ।
ਹਾਂ, ਰਣਜੀਤ ਦੀ ਗੱਲ ਸਹੀ ਹੈ, ਸਰਪੰਚੀ ਐਤਕੀ ਲੈਣੀ ਹੀ ਲੈਣੀ ਹੈ ਤੇ ਸਰਪੰਚੀ 'ਚ ਖੜੇ ਹੋਣਾ ਹੀ ਹੋਣਾ। ਤੇ ਐਤਕੀ ਸਰਪੰਚ ਘਰ ਵਾਲੀ ਨੂੰ ਕਿਵੇਂ ਮਨਾਵਾਂਗੇ ਯਾਰ? ਘਰ ਵਾਲੀ ਨੂੰ ਤਾਂ ਆਪਾਂ ਮਨਾ ਲਾਂਗੇ, ਕੋਈ ਨਹੀਂ, ਫਿਰ ਕਰਦੇ।
ਸਤਿ ਸ੍ਰੀ ਅਕਾਲ ਤਾਇਆ।
ਹਾਂ ਹਾਂ, ਸਤਿ ਸ੍ਰੀ ਅਕਾਲ ਪੁੱਤ, ਕਿਵੇਂ ਆ?
ਹੋਰ ਠੀਕ ਆ?
ਤੇ ਕਿੰਨਵੀਂ 'ਚ ਪੜਦਾ?
ਹਾਂ, ਮੈਂ ਪੰਜਵੀਂ ਚ।
ਤੇ ਐਤਕੀ ਨਾ ਆਪਾਂ ਹੁਣ ਖੜੇ ਸਰਪੰਚੀ 'ਚ, ਯਾਨੀ ਕਿ ਹੋ ਗਏ ਆ ਸਮਝ ਲਾ।
ਠੀਕ ਹੈ।
ਤੇ ਆਪਦੀ ਮੰਮੀ ਨੂੰ ਕਹੀ ਵੋਟਾਂ ਮੈਨੂੰ ਪਾਉਣੀਆਂ ਤੇ ਤੈਨੂੰ ਸਿੱਧਾ ਦਸਵੀਂ 'ਚ ਪਾ ਦੇਣਾ।
ਬਿਨਾਂ ਪੇਪਰਾਂ ਤੋਂ ਹੀ?
ਹਾਂ, ਸਿੱਧਾ ਦਸਵੀਂ 'ਚ ਆਪਣਾ ਚੱਲੂ ਰਾਜ। ਵਾਹ, ਤੇ ਸਰਪੰਚੀ ਲੈਣੀ ਐਤਕੀ ਆਪਾਂ।
ਚੱਲ ਠੀਕ ਆ ਫਿਰ, ਕੋਈ ਕੋਈ ਨੀ, ਕੋਈ ਨੀ, ਪਾਵਾਂਗੇ ਵੋਟਾਂ।
ਠੀਕ ਆ।
ਸਾਰੇ ਕੰਮ ਨਿਬੇੜ ਲਏ ਮੈਂ ਤੇ ਹਜੇ ਤੱਕ ਨਹੀਂ ਘਰੇ ਵੜਿਆ, ਤਪਾ ਛੱਡਿਆ।
ਕਿਵੇਂ ਗਰਮ ਜਿਹੀ ਹੋਈ ਬੈਠੀ ਆ?
ਗਰਮ ਤੇਰੇ ਤੇ ਹੀ ਹੋਈ ਪਈ ਐ। ਲੱਗ ਗਿਆ ਟਾਈਮ?
ਜੱਸੀ, ਤੂੰ ਹੱਥ ਧੋ ਮੰਜੇ ਤੇ, ਤੇ ਤੈਨੂੰ ਸਕੀਮ ਦੱਸਦਾ, ਇੱਕ ਕੰਮ ਆ ਬੜਾ ਵਧੀਆ।
ਕਿਹੜੀ ਸਕੀਮ ਲਿਆਇਆ ਹੁਣ?
ਤੇ ਤੂੰ ਮੇਰੇ ਕੋਲੇ ਮੰਜੇ ਤੇ ਆ ਕਰਾਂ, ਆ ਕਰਾਂ।
ਚੱਲ ਚੱਲ ਚੱਲ, ਮੈਂ ਆ ਗਈ। ਲੀੜੇ ਧੋਈ ਜਾਂਦੀ ਸੀਗੀ ਕਿੱਥੇ ਤੜਕੇ ਦਾ, ਪਹਿਲਾਂ ਆਪਣੀ ਘਰੇ ਵੜਿਆ, ਹੁਣ ਮੈਨੂੰ ਵੀ ਕੰਮ ਤੋਂ ਉਠਾ ਲੂਗਾ।
ਜੱਸੀ, ਇੱਕ ਮੈਂ ਲੈ ਕੇ ਆਇਆ ਸਕੀਮ।
ਹਾਂ, ਦੱਸ ਕੀ ਸਕੀਮ ਹੈ?
ਸਰਪੰਚੀ ਆ ਗਈ ਅੱਗੇ ਤੇ ਮੇਰੀ ਸਕੀਮ ਆ ਮੈਂ ਸਰਪੰਚੀ 'ਚ ਖੜਾ ਹੋ ਜਾ।
ਅੱਛਾ, ਟਕਿਆ ਰਹਿ ਤੂੰ, ਟਕਿਆ ਰਹਿ, ਕੀ ਲੈਣਾ ਸਰਪੰਚੀ ਤੋਂ?
ਉਹ ਪੈਸੇ ਬਹੁਤ ਬਣਦੇ ਆ ਇਹਦੇ 'ਚ, ਇਹ ਕੰਮ 'ਚ ਨਿਰੀ ਲੁੱਟ ਆ ਇਹਦੇ 'ਚ।
ਵੇ ਬੱਸ ਕਰ ਬਣ, ਵੇ ਬੱਸ ਕਰ ਵੇ, ਐਵੇਂ ਲੱਗਦਾ ਜਦੋਂ ਨੂੰ ਪੈਸੇ ਆਉਣਗੇ ਉਦੋਂ ਨੂੰ ਦੇਖੀ ਜਾਊ, ਤੇ ਪਹਿਲਾਂ ਘਰ ਖਾਲੀ ਕਰਨਾ ਪੈਣਾ, ਫੇਰ ਲੱਗ- ਬਣੇਗਾ ਸਰਪੰਚ।
ਉਹ ਨਹੀਂ, ਐਤਕੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹੀ ਬਣ ਜਾਣਾ ਸਰਪੰਚ।
ਊਂ ਨਾ ਬਣ ਜਾਏਗਾ।
ਉਹ ਗਾਪੀ ਮਾਰਨੇ ਜਿੰਨੇ ਮਰਜ਼ੀ ਮਾਰ ਦਗੇ, ਉਹ ਉਹ ਬਣ ਜਾਂਗੇ, ਕੁਛ ਨਹੀਂ ਹੁੰਦਾ ਸਰਪੰਚ, ਐ ਨਾ ਕਰ, ਐਤਕੀ ਤਾਂ ਖੜੇ ਹੋਣਾ ਹੀ ਹੋਣਾ, ਐ ਨਾ ਕਰ।
ਵੇ ਕੱਲੇ ਗੱਪਾਂ ਨਾਲ ਨਹੀਂ ਕੰਮ ਰੁੜਦਾ, ਤੈਨੂੰ ਕਿਹਨੇ ਉਂਗਲ ਲਾਤੀ? ਐਵੇਂ ਲੱਗਦਾ। ਨਹੀਂ ਨਹੀਂ, ਮੈਥੋਂ ਨਹੀਂ। ਨਾਲੇ ਤਾਂ ਪਹਿਲੀ ਗੱਲ ਆ, ਘਰੇ ਤੈਨੂੰ ਪਤਾ ਖੰਡ ਚਾਹ ਰੋਜ਼ ਦਾ ਸਿਆਪਾ ਰਿਹਾ ਕਰੂਗਾ, ਦੁੱਧ ਬਾਅਦ ਜਦੋਂ ਕਦੇ ਆ ਗਿਆ, ਜੇ ਬਣ ਵੀ ਗਿਆ ਸਰਪੰਚ ਕਦੇ। ਮੈਂ ਤਾਂ ਚਾਹ ਮੈਥੋਂ ਨਹੀਂ ਬਣਦੀ ਗੀ।
ਓਏ ਇੱਕ ਗਰਾਂਡ ਨਹੀਂ ਕੰਮ ਆਪਣਾ ਸਾਰਾ ਕੁਝ ਚੱਕ ਦੇਣਾ, ਕੋਠੀ ਪਾਲਾਂਗੇ ਆਪਾਂ ਕੋਠੀ, ਇੱਕ ਗਰਾਂਡ 'ਚ ਹੀ ਪਾਲਾਂਗੇ ਆਪਾਂ ਕੋਠੀ।
ਰਹਿਣ ਦੇ, ਮੈਂ ਤਾਂ ਰੱਜੀ ਪਈ ਆ। ਵੇ ਪਹਿਲਾਂ ਲਾਉਣੇ ਪੈਣਗੇ, ਕਿੱਥੋਂ ਲਾਏਗਾ ਲੱਖ ਦੋ ਲੱਖ ਰੁਪਈਆ?
ਉਹ ਉਹ ਲਾ ਲਾਂਗੇ, ਕੁਛ ਨਹੀਂ ਹੁੰਦਾ, ਥੋੜੇ ਘਣੇ ਚੱਕ ਚੁੱਕ ਕੇ ਲਾ ਲਾਂਗੇ।
ਹਾਂ, ਤੇ ਪਹਿਲਾਂ ਲਾ ਦੀ ਚੱਕ ਕੇ, ਤੇ ਜੇ ਨਾ ਬਣਿਆ ਸਰਪੰਚ ਮੌਕੇ ਤੇ ਜਵਾਬ ਦੇ ਜਾਂਦੇ ਆ, ਨਾਲ ਖੜਦੇ ਜਿਹੜੇ ਨਾਲ ਖੜਦੇ ਆ ਨਾ, ਮੌਕੇ ਤੇ ਪਾਸਾ ਵੱਟ ਜਾਂਦੇ ਆ।
ਉਹ ਬਣ ਜਾਂਗੇ, ਬਣ ਜਾਂਗੇ ਐਤਕੀ ਬਣ ਜਾਂਗੇ, ਕੁਛ ਨਹੀਂ ਹੁੰਦਾਗਾ, ਤੂੰ ਐ ਨਾ ਕਰ, ਬਣਨਾ ਹੀ ਬਣਨਾ ਐਤਕੀ।
ਮੈਂ ਆਏ ਕਿਉਂ ਨਾ ਕਰ ਲੈ, ਮੈਥੋਂ ਮੈਨੂੰ ਨਹੀਂ ਪਤਾਗਾ, ਐ ਮੈਥੋਂ ਨਹੀਂ ਇਹ ਸਿਆਪਾ ਹੁੰਦਾ।
ਕਿਉਂ ਐ ਕਰਦੀ ਐ?
ਜੇ ਹਾਰ ਗਏ ਜਿਹੜੀ ਬੇਇੱਜ਼ਤੀ ਆ ਉਹ ਅੱਡ, ਜਿਹੜਾ ਪੈਸਾ ਜਾਊ ਉਹ ਅੱਡ। ਪਤਾ ਨਹੀਂ ਕਿੱਥੋਂ ਤੇਰੇ ਦਿਮਾਗ 'ਚ ਕੀੜਾ ਪੈ ਗਿਆ ਸਰਪੰਚੀ ਦਾ।
ਪੈਸਾ ਨਹੀਂ ਜਾ, ਮੇਰੇ ਤਾਂ ਐਤਕੀ ਦਿਮਾਗ 'ਚ ਕੀੜਾ ਹੈਗਾ, ਆਪਾਂ ਖੜੇ ਹੋਣਾ ਹੀ ਹੋਣਾ, ਐ ਨਾ ਕਰ।
ਤੜਕੇ ਤਾਂ ਤੂੰ ਚੰਗਾ ਭਲਾ ਗਿਆ ਘਰੋਂ, ਤੈਨੂੰ ਕਿਹਨੇ ਉਂਗਲ ਲਾਈ ਹੈ ਬਾਹਰੋਂ?
ਉਂਗਲ ਨਹੀਂ ਲਾਈ ਕਿਸੇ ਨੇ, ਤੂੰ ਐ ਸਰਪੰਚੀ 'ਚ ਪੈਸਾ ਬਹੁਤ ਬਣਦਾ।
ਪਤਾ ਹੀ ਆ ਮੈਨੂੰ ਕਿਸੇ ਦੀ ਉਂਗਲ ਤੇ ਚੜਿਆ ਬਣਦਾ ਇਹਨੂੰ ਪੈਸਾ ਸਰਪੰਚੀ 'ਚ।
ਜੱਸੀ ਮੰਨ ਜਾ, ਸਰਪੰਚੀ 'ਚ ਕੁਛ ਨਹੀਂ ਹੁੰਦਾ, ਖੜਾ ਹੋ ਲੈਣ ਦੇ।
ਬੇ ਤੂੰ ਬੱਸ ਕਰ, ਦੋ ਕਿੱਲੇ ਹੈਗੇ ਆਪਣੇ ਕੋਲੇ ਹੈ, ਤੇ ਉਹ ਵੀ ਤੂੰ ਵੇਚ ਦੇਂਗਾ ਤੇ ਮੁੜ ਕੇ ਸਰਪੰਚ ਬਣੇ ਨਾ ਬਣੇ।
ਉਹ ਮੰਨ ਜਾ, ਕਿਉਂ ਆਪਾਂ ਬਣ ਬਣ ਜਾਂਗੇ ਸਰਪੰਚ।
ਵੇ ਬੱਸ ਕਰ, ਮੈਥੋਂ ਨਹੀਂ ਸਿਆਪਾ ਹੁੰਦਾ। ਮੈਂ ਤੈਨੂੰ ਦੱਸਤਾ ਕਿ ਮੈਂ ਨਹੀਂ ਸਰਪੰਚੀਆਂ ਸਰਪੰਚੀਆਂ ਆਈਆਂ ਜਾਣਦੀ ਗੀ, ਤੇ ਨਾ ਇਹੋ ਜਿਹੇ ਕੁੱਤ ਪੁਣੇ ਮੈਥੋਂ ਹੁੰਦੇ ਆ। ਰਹਿਣ ਦੇ, ਆਪਾਂ ਹੁਣ ਚੰਗੀ ਖਾ ਕੇ ਪੈਨੇ ਆ, ਲੋਕਾਂ ਨਾਲ ਤਾਂ ਚੰਗੇ ਹੀ ਆ।
ਕਿਉਂ ਜੱਸੀ ਮੰਨ ਜਾ, ਕਿਉਂ ਜੱਸੀ ਮੰਨ ਜਾ।
ਵਾਹ
ਚੋਣ ਨਿਸ਼ਾਨ ਚੜਾ, ਚੋਣ ਨਿਸ਼ਾਨ ਚੜਾ।
ਲੈ ਵੇਖ ਲਾ, ਸੁੱਤਾ ਪਿਆ ਹੀ ਸੁਪਨੇ ਲਈ ਜਾਂਦਾ ਵੇ। ਲੈ
ਹਾਂ
ਜਦ ਮੈਂ ਤੈਨੂੰ ਕੇਰਾ ਕਹਿਤਾ ਵੀ ਸਰਪੰਚੀ ਚ ਤਾਂ ਆਪਾਂ ਵੜਨਾ ਹੀ ਨਹੀਂ ਇਸ ਕੰਮਾਂ ਦੇ ਵਿੱਚ, ਤੇ ਤੂੰ ਤਾਂ ਸੁਪਨੇ ਵੀ ਲੈਣ ਲੱਗ ਗਿਆ।
ਹਾਂ, ਉਹ ਮੈਨੂੰ ਤਾਂ ਸੁਪਨੇ ਵੀ ਸਰਪੰਚੀ ਦੇ ਆਈ ਜਾਂਦੇ ਆ, ਮੰਨ ਜਾ ਤੂੰ।
ਸੁੱਤਾ ਪਿਆ ਹੀ ਸੁਪਨੇ ਲਈ ਜਾਂਦਾ ਸੀਗਾ। ਜਦੋਂ ਮੈਂ ਤੈਨੂੰ ਕੇਰਾ ਕਹਿਤਾ ਵੀ ਸਰਪੰਚੀ ਵਾਲੇ ਚੱਕਰਾਂ 'ਚ ਤਾਂ ਨਾ ਮੈਂ ਵੜਾਂ ਤੇ ਨਾ ਮੈਂ ਵੜਨ ਦੇਵਾਂ।
ਉਹ ਜੱਸੀ ਮੰਨ ਜਾ ਤੂੰ, ਮੈਨੂੰ ਤਾਂ ਸੁਪਨੇ ਵੀ ਸਰਪੰਚੀ ਦੇ ਆਈ ਜਾਂਦੇ ਆ।
ਮੈਂ ਨਹੀਂ ਮੰਨਦੀ। ਹਾਂ ਦਿਖੀ ਜਾਂਦਾ,
ਉਹ ਤੂੰ ਮੰਨ ਜਾ, ਬਹਿ ਤੈਨੂੰ ਮੈਂ ਦੱਸਦਾ।
ਚਿੜਾ ਚਿੜਾ ਲਾਈ ਆ।
ਓਏ ਜੇ ਮੈਂ ਜਿੱਤ ਗਿਆ ਨਾ, ਜਿੰਨੇ ਸ਼ੂਟ ਕਹੇਂਗੀ ਉਹਨੇ ਬਣਾ ਦੂੰ ਤੈਨੂੰ, ਸਿਉਣੇ 'ਚ ਮੜ ਦੂੰ, ਸਿਉਣੇ 'ਚ ਇੰਨੇ ਪੈਸੇ ਬਣਦੇ ਇਹਦੇ 'ਚ।
ਨਾ ਬਣਾ ਦੇਂਗਾ ਤੂੰ ਸੂਟ। ਹੈਂ ਵੇ ਸੱਚੀ ਬਣਦੇ ਆ ਇੰਨੇ ਪੈਸੇ?
ਤੇ ਹੋਰ ਸਾਰੀ ਸਿਉ ਉਹ ਮੰਤਰੀ ਦੇ ਘਰ ਵਾਲੀ ਨੀ, ਉਹਨੇ ਵੇਖ ਲਾ ਹੁਣ ਕਿੰਨਾ ਸਿਉਣਾ ਪਾਇਆ ਹੁੰਦਾ ਉਹਦੇ ਤੇ, ਇਹਦੇ 'ਚ ਸਿਉਣੇ 'ਚ ਮੜ ਦੂੰ ਤੈਨੂੰ ਸਿਉਣੇ 'ਚ।
ਹਾਂ ਹਾਂ ਅੱਛਾ
ਪੈਸੇ ਬਹੁਤ ਬਣਦੇ ਆ, ਆਪਾਂ ਐਤਕੀ ਸਰਪੰਚ ਬਣ ਗਏ, ਅਗਲੀ ਵਾਰ ਨੂੰ ਐਮਐਲਏ ਨੂੰ ਮੂੰਹ ਮਾਰਾਂਗੇ ਜੇ ਜਿੱਤ ਗਏ ਚੰਗੀ ਚੰਗੀਆਂ ਵੋਟਾਂ ਤੇ। ਹੌਲੀ ਹੌਲੀ ਇਹ ਨਹੀਂ ਪਤਾ ਤੈਨੂੰ ਮੈਂ ਮੰਤਰੀ ਨਹੀਂ ਬਣਾ ਰਿਹਾ, ਮੁੱਖ ਮੰਤਰੀ ਬਣ ਗਏ ਆਪਾਂ।
ਠੀਕ ਆ। ਵੇ ਜੇ ਕੁਛ ਨਾ ਬਣਿਆ ਆਪਾਂ ਨਾ ਜਿੱਤੇ ਫੇਰ?
ਕੁਛ ਨਹੀਂ ਹੁੰਦਾ ਤੂੰ ਤੇ ਫੇਰ ਕੀ ਹੋ ਜੋ, ਫੇਰ ਜਿਹੋ ਜਿਹੇ ਹੈਗੇ ਉਹੋ ਜਿਹੇ ਹੈਗੇ ਆ।
ਤੂੰ ਤਾਂ ਮੈਨੂੰ ਵੀ ਸੁਪਨੇ ਦੇਖਣ ਲਾਤਾ ਵੇ ਸਿਉਣਾ ਸੂਣਾ ਚੰਗਾ ਬਣ ਜੂਗਾ, ਲੀੜਾ ਲੱਤਾ ਚੰਗਾ ਪਾਇਆ ਕਰਾਂਗੇ ਤੇ।
ਐਡੇ ਐਡੇ ਕਾਂਟੇ ਬਣਾ ਕੇ ਦੇਊਂ ਤੈਨੂੰ, ਐਡੇ ਐਡੇ, ਮੰਨ ਜਾ।
ਅੱਛਾ।
ਹਾਂ।
ਚੱਲ ਠੀਕ ਆ ਫਿਰ। ਨਹੀਂ ਹੁਣ ਆਪਾਂ ਕਰਗੇ ਕੀ?
ਹੁਣ ਆਪਾਂ ਮੈਂ ਭਰਿਆ ਵਾਂ ਫਿਰ ਫਾਰਮ ਭਰ ਦਿਆਂ ਸਰਪੰਚੀ ਵਾਲੇ ਫਾਰਮ ਦਿੰਦਾ ਭਾਰ, ਉਦੋਂ ਮਗਰੋਂ ਆਪਾਂ ਗੇੜੇ ਲਾਉਣੇ ਆ ਲੋਕਾਂ ਦੇ ਘਰਾਂ 'ਚ, ਆਪਾਂ ਕਹਿਣਾ ਆਪਾਂ ਕੁਝ ਨਹੀਂ ਕਰਨਾ, ਆਪਾਂ ਗੱਪ ਮਾਰਨੇ ਆ ਜਿੰਨੇ ਮਾਰੇ ਸਾਰਿਆਂ ਨੂੰ, ਆਪਾਂ ਗੱਪ ਹੀ ਮਾਰਨੇ ਸੀ, ਆਹ ਦੇਵਾਂਗੇ ਸੀ, ਉਹ ਦੇਵਾਂਗੇ, ਮਗਰੋਂ ਕੌਣ ਦਿੰਦਾ ਹੁੰਦਾ ਕੁਛ?
ਭਰ ਦੇ ਫਿਰ, ਵੇਖੀ ਜਾਊ। ਵੇ ਕਿਤੇ ਆਏ ਨਾ ਹੋਵੇ। ਠੀਕ ਠੀਕ ਆ।
ਕੁਛ ਨਹੀਂ ਦਿੰਦਾ ਕੋਈ। ਆਪਾਂ ਸਰਪੰਚੀ ਕਿਰਾਂ ਲੈਣੀ ਲੈਣੀ ਹੈ।
ਠੀਕ ਆ।
ਆਪਾਂ ਆਪਦਾ ਘਰ-ਬਾਰ ਸੈੱਟ ਕਰਨਾ, ਕੋਈ ਮਰੇ ਕੋਈ ਉਜੜੇ, ਆਪਾਂ ਕੀ ਲੈਣਾ ਕਿਸੇ ਤੋਂ?
ਹਾਂ।
ਠੀਕ ਹੈ ਨਾ?
ਠੀਕ ਆ।
ਬਸ ਮੰਨ ਗਈ ਨਾ ਤੂੰ ਹੁਣ?
ਹਾਂ ਹਾਂ, ਕੋਈ ਨਹੀਂ, ਜਾ ਜਾ ਕੇ ਫਿਰ ਭਰ ਦੇ ਫਾਰਮ।
ਭਰ ਦੇ ਵਾਹ ਠੀਕ ਆ, ਲੈ ਰੱਬ ਦਾ ਨਾਂ।
ਹਾਂ, ਵੇਖੀ ਜਾਊ ਫਿਰ। ਹੋਰ ਫਾਰਮ ਫੂਰਮ ਭਰਿਆ ਜਾ।
ਤੂੰ ਹੁਣ ਕੜਾਈ ਕੜੂਈ ਸੁੱਖ ਲਾ ਬਾਬੇ ਦੀ, ਜਿਵੇਂ ਗੀਤ ਜਿਹਾ ਨਹੀਂ ਆਇਆ ਸੀ, ਮੈਂ ਸੁੱਖੀ ਕੜਾਈ, ਕਿਹੜਾ ਗੀਤ ਸੀ ਉਹ, ਮੈਂ ਤਾਂ ਧਿਆਨ ਚ।
ਸੁੱਖੂ ਵੇ ਮੈਨੂੰ ਨਹੀਂ ਪਤਾ, ਮੈਂ ਨਹੀਂ ਤੇਰੀਆਂ ਸਰਪੰਚੀਆਂ ਵਾਲੇ ਗੀਤ ਜੇ ਸੁਣਦੀ।
ਠੀਕ ਆ।
ਜਾ ਤੂੰ ਜਾ ਕੇ ਭਰਿਆ ਹੁਣ ਫਿਰ ਫਾਰਮ, ਕਿਤੇ ਹੋਰ ਨਾ ਮੁੜ ਕੇ ਬਾਬੇ ਦਾ ਨਾਂ ਲੈ ਕੇ ਭਰਿਆ ਹੀ।
ਠੀਕ ਆ, ਬਾਬੇ ਨੂੰ ਬਸ ਮੈਂ ਮੱਥਾ ਟੇਕ ਕੇ ਤੇ ਜਾਣਾ ਭਰਦਾ।
ਹਾਂ।
ਹੋਰ ਬਾਬਿਓ ਕੀ ਹਾਲ ਆ? ਠੀਕ ਠਾਕ ਹੋ? ਤੇ ਮੈਂ ਤੁਹਾਡਾ ਰਾਜੂ ਮੱਤਾ, ਤੇ ਆਪਾਂ ਲੜਨੀ ਆ ਸਰਪੰਚੀ ਹੁਣ, ਤੇ ਨਾਲੀਆਂ ਵੀ ਸਾਰੀਆਂ ਪਟ ਪਟ ਕੇ ਸੱਟ ਦੇਣੀਆਂ, ਤੇ ਬਣਾਵਾਂਗੇ ਮਗਰੋਂ ਜਦੋਂ ਜਿੱਤੇ ਆਪਾਂ ਬਣਾਵਾਂਗੇ ਵੀ ਸਾਰਾ ਕੁਝ, ਤੇ ਵੋਟਾਂ ਪਾਉਣੀਆਂ ਤੁਸੀਂ, ਤੇ ਆਪਾਂ ਸਾਰੇ ਕੰਮ ਸਵਾਰਨੇ, ਜੇ ਕੋਈ ਤੁਹਾਡੀ ਨਿਗਾਹ 'ਚ ਹੈਗਾ ਉਹ ਕੰਮ ਵੀ ਆਪਾਂ ਕਰਾਂਗੇ, ਸਾਰੇ ਕੰਮ ਆਪਾਂ ਸਵਾਰਾਂਗੇ ਸਾਰੇ ਪਿੰਡ ਦੇ। ਤੇ ਵੋਟਾਂ ਪਾਉਣੀਆਂ ਤੁਸੀਂ, ਤੇ ਨਾਲੀਆਂ ਵੀ ਸਾਰੀਆਂ ਪਟ ਪਟ ਕੇ ਸੱਟ ਦੇਣੀਆਂ। ਬਾਬੇ ਆਪਾਂ ਨਾ ਤੁਹਾਨੂੰ ਸਾਰਿਆਂ ਦੇ ਤੁਹਾਡੇ ਕੋਠੇ ਪਵਾਵਾਂਗੇ ਜਿਹੜੇ ਡਿੱਗੇ ਆ, ਤੇ ਆਪਾਂ ਜਿਹੜੇ ਤੁਹਾਡੇ ਜੰਮੇ ਆ ਜਵਾਕ ਹਜੇ ਜੰਮਦੇ ਆ ਉਹਨਾਂ ਦੀਆਂ ਪਿਲਸਣਾਂ ਲਵਾਵਾਂਗੇ ਆਪਾਂ। ਆਪਾਂ ਪਿਲਸਣਾਂ ਸਾਰੇ ਪਿੰਡ ਦੀਆਂ ਪਿਲਸਣਾਂ ਲਵਾ ਦੇਣੀਆਂ, ਤੇ ਆਪਾਂ ਸਾਰੇ ਕੰਮ ਕਰਾਉਣੇ ਤੁਹਾਡੇ, ਬਸ ਤੁਸੀਂ ਵਿਹਲੇ ਰਹਿਣਾ। ਤੇ ਤੁਹਾਨੂੰ ਨਾ ਟਰਾਲੀਆਂ ਦੀਆਂ ਟਰਾਲੀਆਂ ਟਰੱਕ ਟਰੱਕ ਭਰ ਭਰ ਕੇ ਪੈਸਿਆਂ ਦੇ ਆਉਣਗੇ ਤੁਹਾਨੂੰ, ਤੇ ਤੁਸੀਂ ਜਮਾਂ ਵਿਹਲੇ ਰਹਿਣਾ, ਤੁਹਾਨੂੰ ਤੁਸੀਂ ਬਸ ਤਾਸ਼ ਹੀ ਕੁੱਟਣੀ ਆ।
ਉਹ ਸਰਪੰਚ ਸਾਹਿਬ, ਗੱਲ ਆਏ ਆ ਵੀ ਤੁਸੀਂ ਨਾ ਜਿੱਦੇ ਅਸੀਂ ਤਾਸ਼ ਖੇਡਦੇ ਨਾ ਤਾਂ ਪਾਣੀ ਹੁੰਦਾ ਸਾਡੇ ਕੋਲੇ। ਅਸੀਂ ਧਿਆਏ ਮਰਦੇ ਆ ਵੀ ਜੇ ਸਾਨੂੰ ਕੋਈ ਪਾਣੀ ਦੀ ਸਵੱਧਾ ਜਾਂ ਅਸਲ ਮੇ ਤਾਂ ਐਸੀ ਲਵਾ ਕੇ ਦਿਓ ਸਾਨੂੰ।
ਠੀਕ ਆ,
ਕੋਈ ਗੱਲ ਨਹੀਂ ਬਾਬਾ ਜੀ, ਤੁਸੀਂ ਫਿਕਰ ਨਾ ਕਰੋ। ਤੁਸੀਂ ਤਸਤ ਪੋਸਟ ਤਾਂ ਛੱਡੋ, ਤੁਹਾਡੇ ਘਰਾਂ 'ਚ ਵੀ ਏਸੀ ਲਵਾ ਕੇ ਦੇਵਾਂਗੇ ਅਸੀਂ। ਇਸ ਪਿੰਡ ਦੇ ਵਿੱਚ ਜਿਹੜੇ ਕੰਮ ਹਜੇ ਤੱਕ ਨਹੀਂ ਹੋਏ, ਜਿਹੜੇ ਪਿਛਲੀਆਂ ਪੰਚਾਇਤਾਂ ਨੇ ਨਹੀਂ ਕਰੇ, ਉਹ ਸਾਰੇ ਕੰਮ ਅਸੀਂ ਕਰਕੇ ਦੇਵਾਂਗੇ ਤੁਹਾਨੂੰ। ਤੁਸੀਂ ਸਕੂਲ ਦੇਖ ਲਿਓ ਜਦੋਂ ਸਾ- ਅਸੀਂ ਬਣ ਗਏ ਸਰਪੰਚ, ਠੀਕ ਹੈ? ਧਰਮਸ਼ਾਲਾ ਦੇਖ ਲਿਓ, ਆ ਜਿਹੜਾ ਤੁਹਾਡਾ ਹੁਣ ਧਰਮਸ਼ਾਲਾ ਦਾ ਹਾਲ ਆ, ਇਹ ਇਹ ਨਹੀਂ ਰਹਿਣਾ।
ਇੱਥੇ ਪੱਥਰ ਲਵਾ ਦੇਣਾ ਆਪਾਂ।
ਹਾਂ, ਇੱਥੇ ਪੱਥਰ, ਤੁਹਾਡੀਆਂ ਸੜਕਾਂ ਦੇ ਵਿੱਚ ਜਿਹੜੀਆਂ ਗਲੀਆਂ ਤੁਹਾਡੇ ਘਰਾਂ ਨੂੰ ਜਾਂਦੀਆਂ, ਸਾਰੀਆਂ 'ਚ ਲੋਕ ਟਾਇਲ ਲੱਗੂਗੀ।
ਠੀਕ ਹੈ ਜੀ, ਤੁਸੀਂ ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ, ਬਸ ਸਾਨੂੰ ਜਿਤਾਉਣਾ।
ਬਸ ਜਿੱਥੇ ਤੁਸੀਂ ਤਾਸ਼ ਖੇਡਦੇ ਹੋ ਤੁਹਾਨੂੰ ਉੱਥੇ ਏਸੀ ਲਵਾ ਦੇਣੇ ਆ। ਬਸ ਐਤਕੀ ਤੁਸੀਂ ਸਾਨੂੰ ਸਰਪੰਚੀ ਜਿੱਤ ਕੇ ਦੇਣੀ ਆ ਤੇ ਜਿੰਨੇ ਕੰਮ ਆ ਤੁਹਾਡੇ ਸਾਰੇ ਕਰਾਂਗੇ ਅਸੀਂ।
Matta ਬਾਈ ਜਿੰਦਾਬਾਦ, Matta ਬਾਈ ਜਿੰਦਾਬਾਦ, ਚੋਣ ਨਿਸ਼ਾਨ ਚਿੜਾ, ਚੋਣ ਨਿਸ਼ਾਨ ਚਿੜਾ, Matta ਬਾਈ ਜਿੰਦਾਬਾਦ, ਸਰਪੰਚ ਦੀ ਚੋਣ।
ਚਿੜੇ ਤੇ ਮੋਹਰਾਂ ਲਾ ਦਿਓ ਤੇ ਚਿੜੇ ਨੂੰ ਦਿਓ ਜਿਤਾ ਐਤਕੀ, ਤੇ ਘਰਾਂ ਘਰਾਂ ਚੋਂ ਨਾਲਦਿਆਂ ਨੂੰ ਵੀ ਖਿੱਚ ਲਿਓ ਤੇ ਫੁੱਲ ਵੋਟਾਂ ਪਾ ਦਿਓ। ਆਪਣੀਆਂ ਹੀ ਵੋਟਾਂ ਹੋਣੀਆਂ ਚਾਹੀਦੀਆਂ ਤੇ ਕੰਮ ਵੇਖੋ ਹੁੰਦੇ
ਚਿੜਾ ਚਿੜਾ ਕਰਾ ਦਿਓ।
ਤੇ ਬਸ ਚਿੜਾ ਚਿੜਾ ਹੀ ਕਰਾ ਦਿਓ। ਉਹ ਬਾਬੇ ਉਹ ਵੋਟਾਂ ਸਾਨੂੰ ਪਾਇਓ ਐਤਕੀ, ਵੋਟਾਂ ਐਤਕੀ ਸਾਨੂੰ ਪਾਇਓ, ਚਿੜੇ ਤੇ ਲਾਇਓ ਮੋਹਰਾਂ ਐਤਕੀ। ਉਹ ਵੋਟਾਂ ਸਾਨੂੰ ਪਾਇਓ ਐਤਕੀ, ਚਿੜੇ ਤੇ ਮੋਹਰਾਂ ਲਾਇਓ। ਆਪਾਂ ਘਰ ਨਹੀਂ ਕੋਈ ਛੱਡਣਾਗਾ, ਸਾਰੇ ਘਰ ਕੱਢਣੇ ਆ। ਬਾਬਾ ਵੋਟਾਂ ਸਾਨੂੰ ਪਾਈ, ਚਿੜੇ ਤੇ ਮੋਹਰਾਂ ਲਾਉਣੀਆਂ ਐਤਕੀ।
ਕੋਨੇ ਜੀ, ਕੋਨੇ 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 ਜੀ, ਕੋਨੇ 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 ਆਪਦੇ ਬੰਦੇ ਤੁਹਾਨੂੰ।
ਸਾਨੂੰ ਜ਼ਰੂਰ ਜਿਤਾਉਣਾ ਬਾਬਾ ਜੀ। ਹਾਂਜੀ
ਹਾਂ ਜਸ ਹਾਂ, ਆਪਾਂ ਨਾ ਕੋਈ ਘਰ ਨਹੀਂ ਛੱਡਣਾ ਤੇ ਜਿੰਨੇ ਵੀ ਗੱਪ ਮਾਰ ਵੱਜਦੇ ਆ ਉਨੇ ਹੀ ਮਾਰਨੇ ਆ ਆਪਾਂ ਤੇ ਮਾਰ ਦੇਣੇ ਆ।
ਜੀ ਹਾਂਜੀ ਹਾਂਜੀ। ਹੂੰ ਹੂੰ
ਤੇ ਐਤਕੀ ਲੈਣੀ ਹੀ ਲੈਣੀ ਆ ਸਰਪੰਚੀ, ਕਾਇਮ ਰਹਿ, ਠੀਕ ਆ?
ਐਤਕੀ ਸਰਪੰਚ ਕੋਈ ਗੱਲ ਨਹੀਂ, ਕਾਇਮ ਨੇ।
ਹਾਂਜੀ, ਸਾਨੂੰ ਵੋਟਾਂ ਪਾਉਣੀਆਂ ਐਤਕੀ। ਤੈਨੂੰ ਕਿਹਾ ਜਿਵੇਂ ਸਮਝ ਗਈ ਨਾ ਤੂੰ?
ਹਾਂਜੀ ਹਾਂਜੀ, ਕੋਈ ਗੱਲ ਨਹੀਂ,
ਹਾਂਜੀ ਮਾਤਾ, ਸਾਨੂੰ ਐਤਕੀ ਚਿੜੇ ਤੇ ਮੋਹਰਾਂ ਲਾਉਣੀਆਂ, ਵੋਟਾਂ ਪਾਉਣੀਆਂ। ਚੋ ਚੋਣ ਨਿਸ਼ਾਨ ਸਾਡਾ ਚਿੜਾ ਤੇ ਉਹਦੇ ਤੇ ਮੋਹਰਾਂ ਲਾ ਕੇ ਵੋਟਾਂ ਸਾਨੂੰ ਪਾਉਣੀਆਂ ਐਤਕੀ।
ਜ਼ਰੂਰ ਪਾਉਣੀ ਹੈ ਜੀ ਵੋਟ। ਘਰ ਦੇ ਸਾਰੇ ਜੀਆਂ ਦੀ ਵੋਟ ਜੀ ਸਾਨੂੰ ਜਾਣੀ ਚਾਹੀਦੀ ਹੈ।
ਹਾਂ ਹਾਂ ਹਾਂਜੀ ਸੇਠ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਆਪਾਂ ਨੂੰ ਪਾਉਣੀਆਂ ਵੋਟਾਂ ਐਤਕੀ ਤੇ ਜਿੰਨੇ ਗਾਹਕ ਆਉਂਦੇ ਸਾਰੇ ਗਾਹਕਾਂ ਦੀਆਂ ਵੋਟਾਂ ਪਾਉਣੀਆਂ ਤੂੰ, ਤੇ ਤੈਨੂੰ ਨਾ ਦੁਕਾਨ ਵੱਡੀ ਬਣਾ ਕੇ ਦੇਵਾਂਗੇ।
ਅੱਛਾ ਜੀ, ਠੀਕ ਹੈ, ਠੀਕ ਠੀਕ ਹੈ, ਠੀਕ ਹੈ ਜੀ। ਕੋਈ ਨਹੀਂ, ਧੰਨਵਾਦ ਜੀ, ਜ਼ਰੂਰ ਜ਼ਰੂਰ ਪਾਵਾਂਗੇ, ਜ਼ਰੂਰ ਪਾਵਾਂਗੇ।
ਤੇ ਐਤਕੀ
ਬਾਕੀ ਜੀ ਕੋਈ ਵੀ ਅੜਿਆ ਥੋੜਿਆ ਤੁਹਾਡਾ ਕੰਮ ਆ, ਕੋਈ ਰਹਿੰਦਾ ਹੋਵੇ, ਉਹ ਅਸੀਂ ਕਰਵਾ ਕੇ ਦੇਵਾਂਗੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ,
ਠੀਕ ਹੈ ਜੀ।
ਹਾਂ
ਠੀਕ ਹੈ, ਠੀਕ ਹੈ ਜੀ।
ਹੂੰ
ਹਾਂ ਆਪਾਂ ਤੇਰੀ ਦੁਕਾਨ ਰੱਖਾਂਗੇ ਪਿੰਡ 'ਚ, ਸਾਰੀਆਂ ਦੁਕਾਨਾਂ 'ਚ ਕਰਾ ਦਿਆਂਗੇ।
ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਧੰਨਵਾਦ ਜੀ, ਕੋਈ ਗੱਲ ਨਹੀਂ।
ਬਸ ਬਸ ਚਿੜੇ ਤੇ ਮੋਹਰਾਂ ਲਵਾਉਣੀਆਂ ਤੂੰ ਤੇ ਵੋਟਾਂ ਪਾਉਣੀਆਂ।
ਅੱਛਾ, ਚੋਣ ਨਿਸ਼ਾਨ ਕੀ ਹੈ ਜੀ?
ਆਪਾਂ ਨੂੰ ਆਪਣਾ ਚਿੜਾ।
ਚਿੜਾ? ਚਿੜਾ ਉੱਡਦਾ ਤਾਂ ਨਹੀਂ?
ਨਹੀਂ ਨਹੀਂ, ਉੜਦਾ ਨਹੀਂ।
ਤੁਹਾਡੇ ਨਾਲ ਹੀ ਉੱਡਾਂਗੇ
ਹਾਂ ਹਾਂ
ਉਹਦਾ ਨਾਲ ਉੱਡਣ ਨਾ ਦਿਓ ਚਿੜਾ ਆਪਣਾ।
ਜੇ, ਜੇ ਉੱਡਾਂਗੇ ਤੁਹਾਨੂੰ
ਨਹੀਂ ਨਹੀਂ ਤੂੰ ਬੇ
ਨਹੀਂ, ਕੋਈ ਨਹੀਂ, ਕੋਈ ਨਹੀਂ, ਬਸ ਨਾਲ ਹੀ ਰਹਾਂ ਮੈਂ, ਨਾਲ ਹੀ ਰਹੂੰ ਤੁਹਾਡੇ।
ਨਾਲ ਲੈ ਕੇ ਉੱਡਾਂਗੇ। ਕੋਈ ਗੱਲ ਨਹੀਂ ਜੀ।
ਹਾਂ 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 ਹਾਂ
ਠੀਕ ਹੈ ਜੀ, ਜਿੱਥੇ ਤੁਸੀਂ ਆਖੋਗੇ ਤੁਹਾਡੇ ਨਾਲ ਹੀ ਖੜੇ ਹਾਂ।
ਠੀਕ ਆ।
ਠੀਕ ਹੈ ਜੀ,
ਹਾਂ, ਵੋਟਾਂ ਐਤਕੀ
ਠੀਕ ਹੈ,
ਕੋਈ ਨਹੀਂ, ਕੋਈ ਹਾਂ ਹਾਂ, ਕੋਈ ਗੱਲ ਨਹੀਂ ਜੀ, ਕੋਈ ਨਹੀਂ, ਸੋਥੋਂ ਬਾਹਰ ਨਹੀਂ ਜੀ।
ਸਾਨੂੰ ਪਾਉਣੀਆਂ।
ਠੀਕ ਹੈ ਜੀ।
ਠੀਕ ਹੈ ਜੀ, ਧੰਨਵਾਦ ਜੀ।
ਸਤਿ ਸ੍ਰੀ ਅਕਾਲ ਜੀ। ਐਤਕੀ ਵੋਟਾਂ ਹੀ ਸਾਨੂੰ ਪਾਉਣੀਆਂ।
ਜ਼ਰੂਰ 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 ਜੀ, ਜ਼ਰੂਰ।
ਹਾਂ, ਠੀਕ ਹੈ ਜੀ।
ਓਹੋ, ਮੈਂ ਤਾਂ ਥੱਕ ਗਈ ਮਸ।
ਹੁਣ ਤਾਂ ਆਪਾਂ ਕੋਈ ਘਰ ਨਹੀਂ ਛੱਡਿਆ ਹਨਾ, ਤੇ ਹੁਣ ਤਾਂ ਬਹੁਤ ਆਪਾਂ ਹੋਣਾ, ਮੈਨੂੰ ਲੱਗਦਾ ਆਪਾਂ ਹੀ ਜਿੱਤਾਂਗੇ।
ਹਾਂ ਜਿੱਤਾਂਗੇ ਤਾਂ ਹੁਣ ਵੇਖ ਲਓ। ਤੇ ਬਾਕੀ ਮੈਂ ਐ ਕਹਿੰਦੀ ਸੀ, ਇਹ ਜਿਹੜੇ ਕੰਧਾਂ ਤੇ ਪਰਚੇ ਪੁਰਚੇ ਜੇ ਲਾਉਂਦੇ ਹੁੰਦੇ ਆ, ਉਹ ਵੀ ਵੱਡਾ ਸਾਰਾ ਨਿਸ਼ਾਨ ਲਵਾ ਲਓ।
ਉਹ ਵੀ ਉਹ ਵੀ ਮੈਂ ਲੈਣਾ ਬੰਦੇ ਬੰਦੇ ਆਪਾਂ ਕਰਕੇ ਤੇ ਆਪਾਂ ਲਵਾ ਦਿੰਨੇ ਆ, ਸਾਰੇ ਲਵਾ ਦਿੰਨੇ।
ਹਾਂ, ਤੇ ਨਾਲੇ ਤਾਂ ਘਰ ਘਰ ਸਿੱਟ ਕੇ ਆਓ ਪੋਸਟਰ, ਨਾਲੇ ਹ- ਕੋਈ ਕੰਧ ਕੁੰਧ ਨਾ ਛੱਡਿਓ। ਹੁਣ ਪੰਗਾ ਲੈ ਲਿਆ, ਨਹੀਂ ਬੇਇੱਜ਼ਤੀ ਹੋਊਗੀ।
ਨਹੀਂ ਬੇਇੱਜ਼ਤੀ ਹੁੰਦੀ, ਆਪਾਂ ਹੀ ਜਿੱਤਣਾ ਹੈ, ਤੈਨੂੰ ਕੀ ਪਤਾ।
ਹਾਂ, ਤੇ ਦ- ਮੇਰੇ ਮੈਂ ਤਾਂ ਤੈਨੂੰ ਐਂ ਕਹਿੰਦੀ ਆ, ਕਿੱਲਾ ਧਰ ਦੇ ਗਹਿਣੇ, ਵੇਖੀ ਜਾਊਗਾ। ਤੇ ਜੇ ਕੋਈ ਦਾਰੂ ਪੀਂਦਾ ਉਹਨੂੰ ਦਾਰੂ ਚਲਾ, ਜੇ ਕੋਈ ਪੈਸੇ ਭਾਲਦਾ ਉਹਨੂੰ ਪੈਸੇ ਦੇ, ਇੱਥੇ ਜੇ ਕੋਈ ਪੰਜ ਸੌ ਵਾਲਾ ਉਹਨੂੰ ਪੰਜ ਸੌ ਦੇ ਦੇ, ਹਜ਼ਾਰ ਵਾਲਾ ਕੋਈ ਹਜ਼ਾਰ ਦੇਈ। ਤੇ ਹੁਣ ਇਹ ਨਾ ਹੋਵੇ ਕਿਤੇ ਆਪਣੀ ਬੇਇੱਜ਼ਤੀ ਹੋ ਜੇ।
ਉਹ ਨਹੀਂ ਤੇਰੀ ਬੇਇੱਜ਼ਤੀ ਹੋਣ ਦਿੰਦਾ, ਤੂੰ ਬੇਫਿਕਰ ਰਹਿ ਤੂੰ, ਆਪਾਂ ਆਪਾਂ ਹੀ ਜਿੱਤਣਾ ਹੁਣ।
ਹਾਂ, ਕਿਤੇ ਅਗਲਾ ਕਹਿ ਦੇ ਅਮ, ਇਹ ਤਾਂ ਬਸ ਰਹਿ ਗਏ ਛੜਾ ਮਾਰਦੇ।